ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਸਰਗਰਮ ਹੋ ਗਈ ਹੈ। ਉੱਥੇ ਹੀ ਅਕਾਲੀ ਦਲ ਦੇ ਲੀਡਰ ਤਲਬੀਰ ਗਿੱਲ ਨੇ ਦੱਸਿਆ ਕਿ ਇਸ ਵਾਰੀ ਅਕਾਲੀ ਦਲ ਤੋਂ ਅੰਮ੍ਰਿਤਸਰੋਂ ਕੌਣ ਲੜਨਗੇ। ਤੁਸੀਂ ਵੀ ਸੁਣੋ ਕਿਹੜੇ ਉਮੀਦਵਾਰ ਹੋਣਗੇ।
ਕੀਤੀ ਹੈ ਤੇ ਕਿੱਦਾਂ ਦਾ?
ਦੇਖੋ, ਮੇਰੇ ਤੋਂ ਪਹਿਲਾਂ ਮੇਰੇ ਵੱਡੇ ਭਰਾ ਜੋਸ਼ੀ ਸਾਹਿਬ ਨੇ ਦੱਸਤਾ ਕਿ ਸਾਡੀ ਪਰਸੋਂ ਬਾਦਲ ਸਾਹਿਬ ਨਾਲ ਮੀਟਿੰਗ ਹੋਈ ਸੀ ਔਰ ਉਹਦੇ ਵਿੱਚ ਇਹ ਵਿਚਾਰ ਚਰਚਾ ਹੋਈ ਸੀ ਕਿ ਆਪਾਂ ਜਿਹੜੀ ਇਲੈਕਸ਼ਨ ਉਹ ਸ਼ੁਰੂ ਕਰੀਏ, ਤੇ ਜਿੱਦਾਂ ਜੋਸ਼ੀ ਸਾਹਿਬ ਨੇ ਦੱਸਿਆ ਕਿ ਅੰਦਰ ਦੀ ਗੱਲ ਬਾਹਰ ਆ ਗਈ, ਇਹ ਸਾਡੇ ਉਮੀਦਵਾਰ ਨੇ ਔਰ ਸਾਨੂੰ ਉਸ ਦਿਨ ਦੀ ਖੁਸ਼ੀ ਸੀ। ਮੈਨੂੰ ਲੱਗਦਾ ਪਰਸੋਂ ਕੀਤੀ ਤੇ ਅੱਜ ਹੀ ਅਸੀਂ ਮੀਟਿੰਗ ਰੱਖ ਲਈ ਹੈ। ਅਸੀਂ ਬਸ ਇਹ ਬਾਦਲ ਸਾਹਿਬ ਦੇ ਮੂੰਹੋਂ ਇੱਕ ਗੱਲ ਸੁਣਨੀ ਚਾਹੁੰਦੇ ਹੋ, ਅਸੀਂ ਅੰਦਰ ਅੰਦਰ ਸੁਣਨੀ ਉਦੋਂ। ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਡੇ ਉਮੀਦਵਾਰ ਨੇ ਔਰ ਤਗੜੇ ਹੋ ਕੇ ਹਲਕੇ ਦਾ ਕੱਲਾ ਕੱਲਾ ਬੰਦਾ ਸ਼੍ਰੀ ਅਨਿਲ ਜੋਸ਼ੀ ਬਣ ਕੇ ਇੱਥੋਂ ਇਲੈਕਸ਼ਨ ਲੜੇਗਾ ਔਰ ਵੱਡਾ ਮਾਨ ਤਾਨ ਦੇ ਨਾਲ ਅਸੀਂ ਜੋਸ਼ੀ ਸਾਹਿਬ ਨੂੰ ਜਿਤਾਵਾਂਗੇ।
ਗਿੱਲ ਸਾਹਿਬ, ਹਮੇਸ਼ਾ ਹੀ ਜਦੋਂ ਵੀ ਇਲੈਕਸ਼ਨ ਹੁੰਦੀ ਹੈ, ਡੰਪ ਦਾ ਇਸ਼ੂ ਹਮੇਸ਼ਾ ਰਹਿੰਦਾ ਹੈ। ਕੀ ਉਸ ਨੂੰ ਸੌਰਟ ਆਊਟ ਕੀਤਾ ਜਾ ਸਕਦਾ ਅਗਰ ਜੋਸ਼ੀ ਸਾਹਿਬ ਨੂੰ ਅਗਰ ਵਿਨ ਕਰਦੇ ਆ ਤੇ ਜੇਕਰ ਇਹ ਇੱਥੇ ਕਾਬਜ ਹੁੰਦੇ ਆ ਜੀ?
ਦੋ ਸਾਲ ਤੋਂ ਡੰਪ ਦਾ ਹੋਰ ਵੱਧ ਗਿਆ ਕੰਮ।
ਦੇਖੋ, ਇਹਦੇ 'ਚ ਇਹਦੇ 'ਚ ਕੋਈ ਦੋ ਰਾਇ ਨਹੀਂ ਆ। ਸਾਡੇ ਇਸ ਹਲਕੇ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਡੰਪ ਦਾ ਵਾ ਔਰ ਇੱਥੇ ਸਮੇਂ-ਸਮੇਂ ਦੇ ਨਾਲ ਸਾਰੇ ਚੀਫ ਮਿਨਿਸਟਰ ਵੀ ਹੋ ਕੇ ਗਏ ਔਰ ਮੈਂ ਤੇ ਆਪਣੀ ਗੱਲ ਕਰ ਸਕਦਾ ਕਿ ਗੁਰੂ ਕਿਰਪਾ ਕਰੇ ਕਿ ਸਾਨੂੰ ਮੌਕਾ ਮਿਲਿਆ ਤੇ ਇਹ ਗੱਲ ਮੈਂ ਕਹਿੰਦਾ ਨਹੀਂ, ਮੈਂ ਤੇ ਕਰਕੇ ਵਿਖਾਉਣ ਵਾਲਾ ਬੰਦਾ। ਮੈਂ ਬੁਲਾਰੀਏ ਹੋਣਾ ਵਾਂਗੂ ਜਾਂ ਹੋਰਨਾਂ ਵਾਂਗੂ ਨਹੀਂ ਕਿ ਉੱਥੇ ਚਲੇ ਗਿਆ, ਫੋਟੋਆਂ ਖਿਚਾ ਲਈਆਂ, ਜੇ ਕੋਈ ਪਾਰਲੀਮੈਂਟ ਦੀ ਇਲੈਕਸ਼ਨ ਆਈ ਤੇ ਗੁਰਜੀਤ ਔਜਲੇ ਨੂੰ ਲੈ ਕੇ ਚੱਲ ਗਿਆ। ਇਹ ਗੱਲਾਂ ਸਾਡੇ 'ਚ ਨਹੀਂ ਹੈਗੀਆਂ। ਇਹ ਤਾਂ ਕਦੇ ਸਮਾਂ ਆਊਗਾ ਤੇ ਫੇਰ ਦੱਸਾਂਗੇ ਕਿ ਕੀ ਕਰ ਸਕਦੇ ਕਿ ਨਹੀਂ ਕਰ ਸਕਦੇ।
ਵਿਧਾਨ ਸਭਾ ਵੀ ਨੈਕ ਟੂ ਨੈਕ ਫਾਈਟ ਰਹੀ ਤੁਹਾਡੀ, ਕੀ ਲੱਗਦਾ ਹੈ ਕਿ ਲੋਕ ਪਸੰਦ ਕਰਨਾ ਸ਼ੁਰੂ ਹੋ ਗਏ ਨੇ ਅਕਾਲੀ ਦਲ, ਕਿਉਂਕਿ ਬਹੁਤ ਲੰਮਾ ਚਿਰ ਰਿਹਾ ਸੀ ਅਕਾਲੀ ਦਲ ਇੱਥੇ ਕਾਬਜ ਨਹੀਂ ਹੋ ਪਾਇਆ?
ਨਹੀਂ, ਦੇਖੋ, ਬੜੇ ਲੰਮੇ ਸਮੇਂ ਤੋਂ ਮੇਰੇ ਹਿਸਾਬ ਨਾਲ ਤਿੰਨ ਟਾਈਮ ਦਾ ਐਮਐਲਏ ਬੁਲਾਰੀਆ ਸੀਗਾ, ਉਹ ਤੀਜੇ ਨੰਬਰ ਤੇ ਆਇਆ ਵਾ। ਆਹ ਤੇ ਇੱਕ ਵੇਵ ਹੀ ਐਤਕੀ ਇਸ ਤਰ੍ਹਾਂ ਦੀ ਚੱਲੀ ਆ ਕਿ ਉਹਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ। ਅਸੀਂ ਤੇ ਕਿਹੜੇ ਉਹਦੇ ਅੱਗੇ ਪਾਣੀ ਹਰ, ਉਹਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ, ਵੱਡੇ ਵੱਡੇ ਥੰਬ ਜਿਹੜੇ ਆ ਉਹਨਾਂ ਨੂੰ ਸੁੱਟ ਦਿੱਤਾ। ਸੋ ਇਸ ਕਰਕੇ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਲੀਡਰ ਸਮਝਦਾ ਸੀ, ਉਹਨੂੰ ਅਸੀਂ ਨੱਪ ਲਿਆ ਵਾ। ਗੁਰੂ ਕਿਰਪਾ ਕਰੂਗਾ, ਲੋਕ ਹੌਲੀ ਹੌਲੀ ਸਮਝ ਜਾਂਦੇ ਆ ਔਰ ਸ਼੍ਰੋਮਣੀ ਅਕਾਲੀ ਦਲ ਇੱਥੋਂ ਪੂਰੀ ਵੱਡੀ ਜਿੱਤ ਪ੍ਰਾਪਤ ਕਰੇਗਾ।
ਡੰਪ ਦਾ ਕਿਹਾ
ਕੋਸ਼ਿਸ਼ ਕਰਾਂਗੇ ਐਤਕੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਵਧੀਆ ਜਿਹੜੇ ਰਿਜ਼ਲਟ ਦੇਵਾਂ।
ਡੰਪ ਦਾ ਕਿਹਾ ਜਾ ਰਿਹਾ ਜੀ ਕਿ ਡੰਪ ਦੀ ਕੰਪਨੀ ਨਹੀਂ ਕੰਮ ਕਰ ਰਹੀ। ਕੀ ਇਹਦੇ ਵਿੱਚ ਕੰਪਨੀ ਦੀ ਕੋਈ ਇਹੋ ਜਿਹੀ ਪਹਿਲੇ ਲਾਇਬਿਲਟੀ ਹੋ ਗਈ, ਇਹੋ ਜਿਹੇ ਸਾਈਨ ਹੋ ਗਏ ਜਾਂ ਕਿ ਪਾਰਟੀ?
ਜਾਲੀ ਕੰਪਨੀਆਂ ਜਾਲੀ ਕੰਪਨੀਆਂ ਬਣਾਈਆਂ, ਕੰਪਨੀਆਂ ਆਈ ਕੋਈ ਨਹੀਂ ਗੀ। ਜਾਲੀ ਕੰਪਨੀਆਂ ਐਵੇਂ ਫਰਜ਼ੀ ਕਾਗਜ਼ਾਂ ਦੇ ਵਿੱਚ ਥੋੜੇ ਬਹੁਤੇ ਆਪਦੇ ਕੋਲੋਂ ਪੈਸੇ ਲਾ ਕੇ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਕਰਦੇ ਰਹੇ। ਕੰਮ ਕੋਈ ਨਹੀਂ ਉੱਥੇ ਹੋ ਰਿਹਾ, ਤੁਹਾਡੇ ਸਾਹਮਣੇ ਹੀ ਆ।
ਹਲਕਾ
ਮੈਂ ਤੁਹਾਨੂੰ ਦੱਸਾਂ, ਤੁਸੀਂ ਮੇਰੇ ਤੋਂ ਵੱਧ ਬਿਹਤਰ ਜਾਣਦੇ ਹੋ ਇਸ ਹਲਕੇ।
ਹਲਕਾ ਵਿਧਾਇਕ ਕਹਿੰਦੇ ਸੀਗੇ ਕਿ ਅ, ਕੁਝ ਦਿਨਾਂ 'ਚ ਹੀ ਖਤਮ ਹੋ ਜਾਏਗਾ ਜੀ, ਤੋਂ ਅਸੀਂ ਬਿਜਲੀ ਵੀ ਪੈਦਾ ਕਰਾਂਗੇ। ਲੱਗਦਾ ਕਿ ਇਹ ਪ੍ਰਪੋਜ਼ਲਾਂ ਖਤਮ ਹੋ ਗਈਆਂ?
ਦੇਖੋ, ਜਿਹੜੇ ਜਿਹੜੇ ਹੁਣ ਦੇ ਐਮਐਲਏ ਸਾਹਿਬ ਹੈ ਨਾ, ਉਹ ਵੇਖੋ ਉਹਨਾਂ ਦੇ ਬਹੁਤ ਵੱਡੀਆਂ ਗੱਲਾਂ ਕੀਤੀਆਂ। ਉਹਨਾਂ ਦਾ ਕਿਹਾ ਸੀ ਕਿ ਮੈਂ ਡੰਪ ਇੱਥੋਂ ਜਿਹੜਾ ਉਹ ਦਿਨਾਂ 'ਚ ਚੱਕ ਦਾਂਗਾ, ਕਿਸੇ ਨੂੰ ਗੰਦਾ ਪਾਣੀ ਨਹੀਂ ਪੀਣ ਨੂੰ ਮਿਲੇਗਾ, ਕਿਸੇ ਨੂੰ ਗਲੀਆਂ ਦੇ ਵਿੱਚ ਠੇਡੇ ਨਹੀਂ ਲੱਗਣਗੇ। ਤੇ ਅੱਜ ਉਹ ਕੀ ਕਰਦੇ ਪਏ ਆ ਤੁਹਾਨੂੰ ਪਤਾ ਕੀ ਕਰਦੇ ਆ? ਸੜਕਾਂ ਤੋਂ ਲਿਫਾਫੇ ਚੁੱਕਦੇ ਫਿਰਦੇ ਆ। ਇਹ ਲਿਫਾਫੇ ਚੁੱਕਿਆ ਥੋੜਾ ਕੋਈ ਮਸਲਾ ਹੱਲ ਹੋ ਜਾਣਾ। ਸੋ ਇਸ ਕਰਕੇ ਲੋਕ ਜਾਣਦੇ ਆ ਯਾਰ, ਲੋਕਾਂ ਨੇ ਐਤਕੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਦੱਸ ਦੇਣਾ ਵਾ ਪਤਾ, ਕਿਉਂਕਿ ਅੱਗੇ ਝਾੜੂ ਝਾੜੂ ਕਰਕੇ ਜਿੱਤ ਗਿਆ, ਪਰ ਹੁਣ ਨਹੀਂ। ਹੁਣ ਤੁਸੀਂ ਵੀ ਜਾਣਦੇ ਹੀ ਹੋ, ਇੱਥੇ ਲੋਕ ਲੋਕ ਵਿਚਾਰੇ ਲੋਕਾਂ 'ਚ ਰੋਸ ਆ, ਪਰ ਲੋਕਾਂ ਨੂੰ ਹੁਣ ਮੌਕਾ ਨਹੀਂ ਮਿਲ ਰਿਹਾ ਕਿ ਕਿਹੜੇ ਮੌਕਾ ਕਿਹੜੇ ਵੇਲੇ ਮੌਕਾ ਆਵੇ ਤੇ ਇਹਨਾਂ ਨੂੰ ਜਿਹੜੇ ਜਵਾਬ ਦੇਈਏ।
ਇਹਨਾਂ ਦੇ ਕੋਈ ਵੀ ਲੀਡਰ ਜਿਹੜੇ ਆ ਉਹ ਹਲਕੇ 'ਚ ਹੀ ਨਹੀਂ ਨਜ਼ਰ ਆਉਂਦੇ, ਕਿਤੇ ਪਾਰਟੀ 'ਚ ਨਜ਼ਰ ਆ ਗਏ ਜਾਂ ਕਿਤੇ ਹੋਰ ਆ ਗਏ। ਕੀ ਕਹਿਣਾ ਚਾਹੋਗੇ?
ਮੈਂ ਤੇ ਆਪਣੇ ਲੋਕਾਂ ਨੂੰ ਕਹੂੰਗਾ ਕਿ ਹੁਣ ਸਿਆਣੇ ਬਣ ਜਾਓ, ਇਹ ਤੇ ਪਹਿਲਾਂ ਵੀ ਨਜ਼ਰ ਨਹੀਂ ਆਏ ਤੇ ਲੋਕਾਂ ਹੀ ਬੀੜਾ ਦੱਬਤਾ। ਇਹ ਹੁਣ ਵੀ ਨਹੀਂ ਆਉਂਦੇ ਨਜ਼ਰ, ਤੇ ਪਹਿਲਾਂ ਵੀ ਕਿਹੜੇ ਆਉਂਦੇ ਸੀ? ਕੁਝ ਦਿਨ ਦੇ ਮਹਿਮਾਨ ਹੁੰਦੇ ਆ, ਕੁਝ ਕੁ ਦਿਨ ਆਉਂਦੇ ਇਲੈਕਸ਼ਨਾਂ ਦੇ ਲਾਗੇ, ਫਿਰ ਗਾਂਹ ਜਾਂਦੇ। ਇਹ ਬਰਸਾਤੀ ਡੱਡੂ ਆ, ਪਰ ਲੋਕ ਐਤਕੀ ਇਹਨਾਂ ਨੂੰ ਦੱਸਦੇ।